ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਆਪਾਂ ਨਿਕਲਣ ਲੱਗੇ ਆ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਵੱਲ ਨੂੰ। ਬਾਰਿਸ਼ ਦਾ ਮੌਸਮ ਆ। ਇਹ ਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਚੁੱਕੇ ਆ। ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ, ਪਰ ਕੋਈ ਨਹੀਂ, ਆਪਾਂ ਜਾਵਾਂਗੇ ਬਾਰਿਸ਼ 'ਚ ਗੱਜਦੇ ਜੈਕਾਰੇ ਲਾਉਂਦੇ। ਟਰੈਕਿੰਗ ਕਰਦੇ ਸਮੇਂ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ, ਹਾਲਾਂਕਿ ਬਾਰਿਸ਼ ਵੀ ਹੋ ਰਹੀ ਸੀ। ਤੁਸੀਂ ਦੇਖ ਸਕਦੇ ਮੌਸਮ ਕਿੰਨਾ ਸੋਹਣਾ ਵਾ, ਸਾਹਮਣੇ ਝਰਨਾ ਵੀ ਕਿੰਨਾ ਸੋਹਣਾ ਲੱਗ ਰਿਹਾ, ਪਰ ਫਿਰ ਵੀ ਬਹੁਤ ਗਰਮੀ ਲੱਗ ਰਹੀ ਹੈ ਟਰੈਕਿੰਗ ਕਰਦੇ ਸਮੇਂ।
ਟੈਂਪਰੇਚਰ ਦੋ ਡਿਗਰੀ ਆ।
ਟੈਂਪਰੇਚਰ ਦੋ, ਓਕੇ। ਤੇ ਜੈਕਟ ਲਾ ਕੇ ਚਲੋ ਚੱਲਦੇ ਆਂ ਜੀ। ਉਹ ਹੈ ਜੀ ਸਾਹਮਣੇ ਜਿੱਥੋਂ ਆਪਾਂ ਟਰੈਕਿੰਗ ਸਟਾਰਟ ਕੀਤੀ ਸੀ ਤੇ ਹੁਣ ਆਪਾਂ ਇੱਥੇ ਪਹੁੰਚ ਚੁੱਕੇ ਹਾਂ ਜੀ। ਸਾਹ ਲੈਂਦੇ ਲੈਂਦੇ ਸਾਹ ਦੀ ਪ੍ਰੋਬਲਮ ਬਹੁਤ ਹੁੰਦੀ। ਆਪਣੇ ਮੁੰਡੇ ਵੀ ਪੰਦਰਾਂ ਹਜ਼ਾਰ ਦੋ ਸੌ ਫੁੱਟ ਤੇ ਆਪਾਂ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਜੇ ਪਰਬਤ ਬਹੁਤ ਜ਼ਿਆਦਾ ਉੱਚੇ ਉੱਚੇ ਆ। ਲੋ ਜੀ, ਅਸੀਂ ਚਾਰ ਕਿਲੋਮੀਟਰ ਰਹਿ ਗਿਆ ਬਸ, ਹੁਣ ਅਸੀਂ ਆ ਗਏ। ਆਹ ਆ ਟਰੈਕ ਜੀ, ਤੁਸੀਂ ਵੇਖ ਸਕਦੇ ਜੀ। ਪਰੌਂਠੇ ਖਵਾ ਦਿੰਨੇ ਬਾਈ ਜੀ ਤੁਹਾਨੂੰ। ਬਹੁਤ ਸਾਹ ਚੜਦਾ ਜੀ, ਬੁਰੇ ਹਾਲ ਹੋ ਜਾਂਦੇ ਆ। ਉਹ ਵੇਖੋ ਜੀ ਮੁੰਡੇ ਟੁੱਟੇ ਫਿਰਦੇ ਆ ਜੀ, ਸੋਹਣੀਆਂ ਪੱਗਾਂ ਸਜਾ ਕੇ ਟਰੈਕ ਕਰ ਰਹੇ ਨੇ, ਪਤਾ ਲੱਗਦਾ ਗੁਰੂ ਦੇ ਸਿੰਘ ਆ ਰਹੇ ਨੇ। ਨਾਲ ਮਸ਼ਕੂਰ ਦੀ ਟਿੱਕੀ ਵੀ ਸੁੰਘ ਰਹੇ ਨੇ। ਲੋ ਜੀ, ਆਪਾਂ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਪਹੁੰਚ ਚੁੱਕੇ ਹਾਂ। ਬੱਦਲ ਵੀ ਹੁਣ ਤੇ ਥੱਲੇ ਰਹਿ ਗਏ ਆ ਤੇ ਆਕਸੀਜਨ ਦੀ ਕਮੀ ਹੋ ਰਹੀ ਆ। ਹਾਲੇ ਕਿ ਹਰਿਆਲੀ ਬਹੁਤ ਆ, ਪਰ ਫਿਰ ਵੀ ਅਸੀਂ ਚੱਲਦੇ ਜਾ ਰਹੇ ਹਾਂ। ਤੇ ਆਹ ਬਾਈ ਦਾ ਮੂੰਹ ਵੇਖੋ ਜੀ। ਉਧਰ ਸੰਧੂ ਸਾਹਿਬ ਵੀ ਕਹਿੰਦੇ ਅੱਜ ਪਤਲੇ ਹੋ ਕੇ ਜਾਣਾ। ਬਹੁਤ ਹਾਲੇ ਸਫ਼ਰ ਪਿਆ ਵਾ। ਸੋ ਇਸ ਤਰ੍ਹਾਂ ਹੀ ਅਸੀਂ ਚੱਲਦੇ ਜਾ ਰਹੇ। ਰਾਹ ਬਹੁਤ ਸਲਿੱਪਰੀ ਹੈ, ਮਤਲਬ ਮੈਨੂੰ ਲੱਗਦਾ ਵਾ ਕਿ ਇਹ ਪੰਜਾਬ ਐਸ ਜੀ ਪੀ ਸੀ ਦੇ ਅੰਦਰ ਹੋਵੇ ਨਾ ਤੇ ਇਹ ਰੋਡ ਸਾਰੇ ਵਧੀਆ ਹੋ ਜਾਣ, ਪਰ ਇਹ ਆਪਣੇ ਹੱਥ ਵੱਸ ਨਹੀਂ ਆ। ਬਹੁਤ ਮਾੜਾ ਰੋਡ ਬਣਾਇਆ ਇਹਨਾਂ ਨੇ, ਔਰ ਬਾਰਿਸ਼ ਹੋਣ ਨਾਲ ਪੂਰਾ ਸਲਿੱਪਰੀ ਹੋ ਜਾਂਦਾ ਵਾ।
ਸਾਡੇ ਦੇਖਦਿਆਂ ਦੇਖਦਿਆਂ ਹੀ ਇੱਕ ਦੋ ਮਿੰਟ ਦੇ ਵਿੱਚ ਹੀ ਇੰਨੀ ਫੋਗ ਪੈ ਗਈ ਆ, ਕੋਰਾ ਹੀ ਹੋ ਗਿਆ ਵਾ।
ਕੋਰਾ ਹੀ ਕੋਰਾ ਹੋ
ਤੁਸੀਂ ਦੇਖ ਸਕਦੇ ਹੋ ਸਾਹ ਫੁੱਲ ਰਹੀ ਆ। ਹੁਣ ਸਾਡੇ ਬੰਦੇ ਆ ਰਹੇ ਨੇ। ਕਿਵੇਂ ਦਾ ਲੱਗ ਰਿਹਾ ਜੈ ਭਾਈ? ਹਾਂਜੀ ਸੰਧੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਸੋਹਣਾ ਲੱਗ ਰਿਹਾ। ਧੁੰਦ ਬਹੁਤ ਪੈ ਗਈ ਆ ਯਾਰ, ਠੰਡ ਦੀ ਸੰਭਾਵਨਾ ਵੱਧ ਰਹੀ ਹੈ ਨਾਲ ਦੀ ਨਾਲ ਇਦਾਂ ਹੀ।
ਇੱਕ ਸਾਹ ਬਹੁਤ ਫੁੱਲਣ 'ਚ ਪ੍ਰੋਬਲਮ ਆ ਰਹੀ ਹੈ।
ਬੋਲਣ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਜਦੋਂ ਆਪਾਂ ਤੁਰਦੇ ਹਾਂ, ਨਾਲ ਦੀ ਨਾਲ ਆਪਾਂ ਇੰਨਾ ਜ਼ਿਆਦਾ ਬੋਲ ਨਹੀਂ ਸਕਦੇ ਕਿਉਂਕਿ ਸਾਹ ਆਲਰੇਡੀ ਬਹੁਤ ਚੜ੍ਹ ਰਿਹਾ, ਬੋਲਿਆ ਵੀ ਨਹੀਂ ਜਾਂਦਾ ਫਿਰ।
ਤੁਸੀਂ ਪਹਾੜੀਆਂ ਵੇਖ ਸਕਦੇ ਹੋ ਸਾਰੀਆਂ।
ਰਸਤੇ ਵਿੱਚ ਐਵੇਂ ਦੀਆਂ ਬਹੁਤ ਦੁਕਾਨਾਂ ਬਣੀਆਂ ਨੇ, ਸਟਾਪ ਬਣੇ ਨੇ, ਜਿੱਥੇ ਆਪਾਂ ਰੁਕ ਕੇ ਆਪਾਂ ਚਾਹ ਚੂਹ ਜਾਂ ਕੁਛ ਵੀ ਪੀ ਸਕਦੇ ਹਾਂ। ਤੇ ਇੱਥੇ ਤੁਸੀਂ ਫੋਨ ਤੇ ਵੇਖ ਸਕਦੇ ਜੀ, ਤਿੰਨ ਪੁਆਇੰਟ ਚਾਰ ਕਿਲੋਮੀਟਰ ਦੂਰ ਹਾਲੇ ਹਾਲੇ ਵੀ ਆ। ਅਸੀਂ ਹੁਣ ਫੇਰ ਸਟਾਰਟ ਕਰਨ ਲੱਗੇ ਆ ਟਰੈਕ ਤੇ ਪੂਰੀ ਧੁੰਦ ਪੈ ਚੁੱਕੀ ਆ। ਐਂ ਲੱਗਦਾ ਬੱਦਲ ਸਾਰੇ ਥੱਲੇ ਆ ਗਏ ਆ, ਕੁਛ ਨਹੀਂ ਦਿਖਣ ਦਾ। ਪਹਿਲੇ ਥੱਲੇ ਤੱਕ ਸਭ ਕੁਝ ਦਿਖ ਰਿਹਾ ਸੀ, ਪਰ ਹੁਣ ਕੁਛ ਵੀ ਨਹੀਂ ਦਿਖ ਰਿਹਾ, ਸਭ ਕੁਝ ਲੁਕ ਗਿਆ ਬੱਦਲਾਂ ਦੇ ਪਿੱਛੇ। ਵੇਖੋ ਜੀ, ਸੰਗਤਾਂ ਸਾਹ ਲੈ ਲੈ ਕੇ ਰੁਕ ਰੁਕ ਕੇ ਜਾ ਰਹੀਆਂ ਨੇ। ਅੰਕਲ ਜੀ,
ਹਾਂਜੀ।
ਕਿੰਨੀ ਕੁ ਔਖਾ ਹੋਇਆ ਤੁਹਾਨੂੰ ਉੱਤੇ ਆਉਣਾ?
ਬਸ ਪਹਿਲੇ ਪਹਿਲੇ ਸ਼ੁਰੂ ਸ਼ੁਰੂ ਚ ਔਖਾ ਹੋਇਆ, ਬਾਅਦ ਚ ਹਾਂ, ਫਿਰ ਹੌਸਲਾ ਹੋ ਜਾਂਦਾ ਨਾ।
ਅੱਛਾ, ਬਾਅਦ ਚ ਸਹੀ ਹੋ ਗਿਆ। ਹਾਂਜੀ ਹਾਂਜੀ, ਵਧੀਆ।
ਪਹਿਲਾਂ ਪਹਿਲਾਂ ਬਹੁਤ ਔਖਾ ਸੀ ਸ਼ੁਰੂ ਤੋਂ।
ਤੇ ਠੰਡ ਮਹਿਸੂਸ ਹੋ ਰਹੀ ਆ?
ਨਹੀਂ,
ਗਰਮੀ ਲੱਗ ਰਹੀ ਹੈ ਨਾ ਪੂਰੀ ਫੁੱਲ, ਐਂ ਲੱਗਦਾ ਜੂਨ।
ਇੱਧਰ ਤਾਂ ਨਹੀਂ ਹੈ, ਅੱਗੇ ਬਰਫ਼ ਜਾਵਾਂਗੇ।
ਸੰਧੂ ਸਾਹਿਬ, ਤੁਸੀਂ ਦੱਸੋ।
ਹੂੰ।
ਹੈਂ ਭਾਜੀ ਵੀ ਸਾਨੂੰ। ਹਾਂਜੀ, ਅਸੀਂ ਬਾ ਵਧੀਆ ਭਾਈ, ਤੁਸੀਂ ਸੁਣਾਓ ਜੀ।
ਹੋਰ ਵੀਰੇ, ਕੀ ਹਾਲ ਹੈ?
ਓਏ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ। ਠੰਡ ਬਹੁਤ ਹੋ ਗਈ ਸੀ ਜੀ ਤੇ ਕਹਿੰਦੇ ਸਾਡੇ ਕੋਲ ਤੁਰਿਆ ਨਹੀਂ ਜਾਂਦਾ, ਤੁਰਨ ਦੀ ਬਹੁਤ ਪ੍ਰੋਬਲਮ ਆਉਂਦੀ ਸੀ। ਅਸੀਂ ਸੋਚਿਆ ਕਿ ਆਪਾਂ ਖੱਚਰ ਹੀ ਕਰ ਲਈਏ। ਖੱਚਰ ਤੇ ਅਸੀਂ ਕਰ ਲਈ ਆ, ਪਰ ਇਹਨਾਂ ਦਾ ਪੂਜਾ ਡਰਾਉਂਦੀ ਜੇ, ਡਰ ਬੜਾ ਲੱਗਦਾ ਜੇ ਉੱਤੇ। ਚਲੋ ਜੀ, ਹੁਣ ਵਧੀਆ ਪਹੁੰਚਣ ਵਾਲੇ ਬਸ ਆਪਾਂ, ਨਾਲ ਹੀ ਤੁਹਾਨੂੰ ਗੁਰੂ ਗੋ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ।
ਵੇਖੋ ਜੀ, ਪਿੱਛੇ ਸਾਰੇ ਬੰਦੇ ਹੁਣ ਖੱਚਰਾਂ ਤੇ ਬਹਿ ਚੁੱਕੇ ਆ, ਕਿਉਂਕਿ ਰਸਤਾ ਬਹੁਤ ਔਖਾ ਹੈ। ਇੱਕ ਤੇ ਆਪਾਂ ਖੱਚਰ ਤੇ ਬੈਠੇ ਆ, ਪਰ ਖੱਚਰ ਤੇ ਬੈਠਿਆਂ ਵੀ ਸਾਹ ਸਾਨੂੰ ਚੜੀ ਜਾ ਰਿਹਾ।
ਐ ਲੱਗਦਾ ਪੰਘੂੜੇ ਤੇ ਬੈਠੇ ਆ।
ਹਾਂਜੀ, ਦੱਸੋ। ਹਾਂਜੀ ਜੈ ਬਾਈ ਜੀ। ਕਰਿਸ਼ਮਾ, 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 ਥੋੜੀ ਆਗੇ ਚਲੋ ਜੈ ਭਾਈ ਕੇ ਪਾਸ। ਜੈ ਭਾਈ ਦੇ ਬਰਫ਼ ਵੱਜ ਗਈ ਆ। ਪੂਰਾ ਬਰਫੀ ਇਲਾਕਾ ਹੋ ਗਿਆ ਏ, ਟੈਂਪਰੇਚਰ ਮਾਈਨਸ ਚ ਜਾ ਰਿਹਾ ਏ।
ਹਾਂਜੀ ਬੀਬੀ, ਡਰ ਕਿ ਨਹੀਂ ਲੱਗ ਰਿਹਾ? ਲੱਗ ਰਿਹਾ। ਚੱਲਦੇ ਚਲੋ ਫਿਰ ਵਾਹਿਗੁਰੂ ਜੀ ਵਾਹਿਗੁਰੂ ਕਹਿ ਕੇ। ਸੰਗਤ ਜੀ, ਰਸਤਾ ਬਹੁਤ ਮਤਲਬ ਕਿ ਔਖਾ ਏ, ਖਾਈਆਂ ਵੀ ਲੱਗ ਹੀ ਨਾਲ ਲੱਗ ਰਹੀਆਂ। ਵੇਖੋ, ਬਹੁਤ ਦਿੱਕਤ ਹੋਈ ਆ ਤਾਂ ਜਾ ਕੇ ਖੱਚਰ ਕਰਾਉਣੀ ਪਈ ਸਾਨੂੰ। ਸਾਰਾ ਧੁੰਦ ਧੁੰਦ ਹੋ ਗਈ ਆ, ਮੌਸਮ ਬਹੁਤ ਖਰਾਬ ਆ, ਤੁਸੀਂ ਵੇਖ ਸਕਦੇ ਹੋ। ਪਿੱਛੇ ਸੰਗਤ ਆ ਰਹੀ ਆ। ਵਾਹਿਗੁਰੂ।
ਲਓ ਜੀ, ਅਸੀਂ ਹੇਮਕੁੰਟ ਸਾਹਿਬ ਪਹੁੰਚ ਚੁੱਕੇ ਹਾਂ ਫਾਈਨਲੀ। ਬਹੁਤ ਜ਼ਿਆਦਾ ਧੁੰਦ ਧੁੰਦ ਆ ਤੇ ਕੀ ਕਹਿੰਦੇ ਠੰਡ ਬਹੁਤ ਆ। ਤੇ ਹੁਣ ਅਸੀਂ ਇੱਥੇ ਪਹਿਲੇ ਇਸ਼ਨਾਨ ਕਰਾਂਗੇ ਸ਼ਾਇਦ, ਫਿਰ ਲੰਗਰ ਛਕਾਂਗੇ, ਫਿਰ ਮੱਥਾ ਟੇਕਾਂਗੇ ਜੀ। ਠੰਡ ਬਹੁਤ ਹੋ ਚੁੱਕੀ ਹੈ, ਮਤਲਬ ਚਲੋ ਕਹਿਣਾ ਨਹੀਂ ਚਾਹੀਦਾ ਪਰ ਬਹੁਤ ਔਖਾ ਵਾ ਕੰਮ। ਤੇ ਆ ਬਾਈ ਉਹਨਾਂ ਨੇ ਵੀ ਘੋੜੇ ਤੇ ਲਿਆਂਦਾ। ਆਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਪਹਿਲਾਂ ਅਸੀਂ ਸਰੋਵਰ ਸਾਹਿਬ ਵੱਲ ਚੱਲੇ ਆ, ਉਸ ਤੋਂ ਬਾਅਦ ਅਸੀਂ ਵੇਖਾਂਗੇ ਜੀ, ਪਹਿਲੇ ਇਸ਼ਨਾਨ ਕਰਾਂਗੇ। ਬਹੁਤ ਠੰਡ ਆ, ਉੱਤੋਂ ਇੰਨਾ ਜ਼ਿਆਦਾ ਠੰਡਾ ਪਾਣੀ, ਪਤਾ ਨਹੀਂ ਇਸ਼ਨਾਨ ਕੀਤਾ ਜਾਊਗਾ ਕਿ ਨਹੀਂ, ਪਰ ਵਾਹਿਗੁਰੂ ਹਿੰਮਤ ਬਖਸ਼ੂਗਾ। ਵਾਹਿਗੁਰੂ ਜੀ ਐਵੇਂ ਕਿਰਪਾ ਬਣਾਈ ਰੱਖੋ, ਬਸ ਅਸੀਂ ਇਸ਼ਨਾਨ ਕਰਾਂਗੇ ਜੀ। ਆ ਵੇਖ ਸਕਦੇ ਤੁਸੀਂ, ਇਹ ਹੈ ਜੀ ਸਰੋਵਰ, ਇੱਥੇ ਇਸ਼ਨਾਨ ਕਰਾਂਗੇ ਜੀ। ਸੰਗਤਾਂ ਹੁੰਮ ਹੁਮਾ ਕੇ, ਬਹੁਤ ਜ਼ਿਆਦਾ ਸੰਗਤ ਹੈ ਜੀ। ਤੇ ਆਪਾਂ ਇੱਥੋਂ ਜਲਦ ਹੀ ਇਸ਼ਨਾਨ ਕਰਕੇ ਫਿਰ ਵਾਪਸੀ ਨੂੰ ਜਾਵਾਂਗੇ ਜੀ। ਪਾਣੀ ਵੀ ਉੱਪਰੋਂ ਬਹੁਤ ਠੰਡਾ ਵਾ ਜੀ। ਵਾਹਿਗੁਰੂ ਜੀ ਹਿੰਮਤ ਬਖਸ਼ੋ ਜੀ ਇਸ਼ਨਾਨ ਕਰਨ ਦੀ। ਇੱਥੇ ਕਰਾਂਗੇ ਜੀ ਇਸ਼ਨਾਨ। ਇੱਥੇ ਜੀ ਆਪਾਂ ਚੇਂਜ ਕਰਾਂਗੇ ਜੀ, ਉਸ ਤੋਂ ਬਾਅਦ ਆਪਾਂ ਕਰਾਂਗੇ ਇਸ਼ਨਾਨ ਜੀ।
ਚਲੋ ਯਾਰ।
ਦੇਖੋ ਜੀ ਸੰਗਤਾਂ ਸਰੋਵਰ 'ਚ ਬਹੁਤ ਜ਼ਿਆਦਾ ਠੰਡਾ ਪਾਣੀ ਹੈ ਜੀ। ਗਲੇਸ਼ੀਅਰ ਸਰੋਵਰ ਦਾ, ਗਲੇਸ਼ੀਅਰ ਤੋਂ ਸਿੱਧਾ ਆਉਂਦਾ ਹੈ ਜੀ ਪਾਣੀ।
ਹਾਏ ਭਾਈ, ਠੰਡਾ ਪਾਣੀ। ਹਾਂਜੀ,
ਬਹੁਤ ਜ਼ਿਆਦਾ।
ਕਿੰਨੇ ਟੱਪੀਆਂ ਲਈਆਂ ਜੀ?
ਉਹ ਵੀਰੇ।
ਚਲੋ ਜੀ, ਬਾਬਾ ਜੀ ਨੇ ਇੱਥੇ ਸੇਵਾਦਾਰ ਨੇ ਜੀ। ਚਲੋ ਜੀ, ਬਹੁਤ ਠੰਡਾ ਪਾਣੀ ਆ, ਹੁਣ ਅਸੀਂ ਇਸ਼ਨਾਨ ਕਰਨ ਲੱਗੇ ਆ ਜੀ।
ਚਲੋ ਮਿੱਤਰੋ, ਚਲੋ ਚਲੋ ਚਲੋ, ਬਹੁਤ ਵਧੀਆ।